ਕਾਪੀ ਦੇ ਦੇ ਮੈਂ ਪਾਜੀ ਛੱਡ ਦਿਓ ਦੋਵੇਂ ਵਾਏ ਗੁਰਦੇ ਕੀ ਫਤਿਹ ਮੈਂ ਭਗਵਾਨ ਸਿੰਘ ਲਬਾਣਾ ਪ੍ਰੈਜ਼ੀਡੈਂਟ ਬਾਬਾ ਮੱਖਣ ਸਿੰਘ ਲਬਾਣਾ ਫਾਊਂਡੇਸ਼ਨ ਸੈਕਟਰ 3A ਚੰਡੀਗੜ੍ਹ ਅਤੇ ਮੇਰੇ ਨਾਲ ਸਰਦਾਰ ਮਹਿੰਦਰ ਸਿੰਘ ਜੀ ਡੀਐਸਪੀ ਪ੍ਰદાન ਬਾਬਾ ਮੱਖਣ ਸ਼ਾ ਲਬਾਣਾ ਸੁਸਾਇਟੀ ਵੈਲਫੇਅਰ ਸੁਸਾਇਟੀ ਰਜਿਸਟਰਡ ਗਲੰਦਰ ਅਦੇ ਸਰਦਾਰ ਬਲਦੇਵ ਸਿੰਘ ਜੀ ਮੰੰਦਰ ਪ੍ਰਦਾਨ ਬਾਬਾ ਮੱਖਣਛਾ ਲਬਾਣਾ ਵੈਲਫੇਅਰ ਫੋਰਮ ਅੰਮ੍ਰਿਤਸਰ ਅਤੇ ਸਾਰੇ ਮੇਰੇ ਨਾਲ ਇਹਨਾਂ ਫਾਊਂਡੇਸ਼ਨ ਦੇ ਔਰ ਇਹਨਾਂ ਸੁਸਾਇਟੀਆਂ ਦੇ ਉਦਾਰ ਸਰਬਾਨ ਔਰ ਸਾਰੇ ਮੇਰੇ ਮੈਂਬਰਾਂ ਸਰਬਾਨ ਅੱਜ ਅਸੀਂ ਸ੍ਰੀ ਕਾਟਕ ਸਾਬ ਜੀ ਅੱਗੇ ਇਹ ਬੇਨਤੀ ਕਰਨ ਆਏ ਆ ਕਿ ਜੋ ਨੋਟਿਸ ਬੀਬੀ ਜਗੀਰ ਕੌਰ ਜੀ ਨੂੰ ਉਹਨਾਂ ਨੂੰ ਦਿੱਤਾ ਗਿਆ ਉਸ ਸੰਬੰਧੀ ਅਸੀਂ ਆਪਣੀਆਂ ਭਾਵਨਾਵਾਂ ਜਿਹੜੀਆਂ ਨੇ ਉਹ ਲਿਖਤੀ ਰੂਪ ਦੇ ਵਿੱਚ ਜਿੰਨਾਂ ਸੰਸਥਾਵਾਂ ਵੱਲੋਂ ਬਾਬਾ ਮੱਖਣ ਸ਼ਾਹ ਲਬਾਣਾ ਫਾਊਂਡੇਸ਼ਨ ਚੰਡੀਗੜ੍ਹ ਵੱਲੋਂ ਬਾਬਾ ਮੱਖਣ ਸ਼ਾਹ ਲਬਾਣਾ ਵੈਲਫੇਅਰ ਸੁਸਾਇਟੀ ਰਜਿਸਟਰਡ ਗੁਨੇਂਦਰ ਵੱਲੋਂ ਬਾਬਾ ਮੱਖਣ ਸ਼ਾਹ ਲਬਾਣਾ ਵੈਲਫੇਅਰ ਫੋਰਮ ਅੰਮ੍ਰਿਤਸਰ ਵੱਲੋਂ ਅਸੀਂ ਉਹ ਲਿਖਤੀ ਰੂਪ ਦੇ ਵਿੱਚ ਆਪਾਲਤਾਖ ਸਾਹਿਬ ਦੇ ਸਕਤਰਤ ਦੇ ਵਿੱਚ ਇਹਨਾਂ ਨੂੰ ਅਸੀਂ ਦੇ ਦਿੱਤੀਆਂ ਨੇ ਔਰ ਜੋ ਬੀਬੀ ਜੀ ਦੇ ਖਿਲਾਫ ਨਿੱਜੀ ਰੂਪ ਦੇ ਵਿੱਚ ਦੋਸ਼ ਲਗਾਏ ਗਏ ਹਨ ਉਹ ਅਸੀਂ ਸਮਝਦੇ ਹਾਂ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਜੋ ਕਿ ਸਿੱਖਾਂ ਦੇ ਬਹੁਤ ਹੀ ਮਹਾਨ ਸੰਸਥਾ ਇਹੋ ਜੇ ਨਿੱਜੀ ਮਸਲੇ ਜੁੜੇ ਨੇ ਉਹ ਇਹੋ ਜੇ ਸਰਵ ਸੰਸਥਾ ਦੇ ਉੱਤੇ ਜਿਹੜੇ ਵਿਚਾਰਨੇ ਨੇ ਉਹ ਕਿਸੇ ਵੀ ਤਰ੍ਹਾਂ ਸਿੱਖ ਪੰਥ ਦੇ ਵਿੱਚ ਇਹ ਮੈਨ ਲੱਗਦਾ ਹੈ ਕਿ ਜਾਇਜ਼ ਨਹੀਂ ਸੋ ਅਸੀਂ ਸਾਰੇ ਇੱਥੇ ਸਮੂਹ ਅਦੇ ਦਾ ਉਸ ਦੇਸ਼ ਦੇਸ਼ ਵਸਦੀ ਸੰਗਤ ਜੋ بابا ਮੱਖਣਸ਼ਾ ਲਵਾਨਾ ਜੀ ਦੇ ਭਾਈ ਲੋਕੀ ਸ਼ਾਵਨਜਾਰਾ ਜੀ ਦੇ ਸੰਤ بابا ਪ੍ਰੇਮ ਸਿੰਘ ਜੀ ਮਰਾਰੇ ਵਾਲਿਆਂ ਦੇ ਲੱਖਾਂ ਪੈਰੋਕਾਰ ਦੇਸ਼ ਦੇਸ਼ ਵਸਦੇ ਆ ਉਹਨਾਂ ਦੀਆਂ ਭਾਵਨਾਵਾਂ ਲੈ ਕੇ ਅਸੀਂ ਸ੍ਰੀ ਕਾਰਸਿਕ ਸਾਹਿਬ ਜੀ ਦੇ ਸਕਤਰਤ ਵਿਖੇ ਆਪਣੀ ਲਿਖਤੀ ਰੂਪ ਦੇ ਆਪਣੀਆਂ ਭਾਵਨਾਵਾਂ ਪ੍ਰਗਟ ਕੀਤੀਆਂ ਨੇ ਔਰ ਆਸ ਕਰਦੇ ਆ ਬੇਨਤੀ ਕਰਦੇ ਆ ਜਥੇਦਾਰ ਸਾਹਿਬ ਨੂੰ ਕਿ ਸਾਡੀ ਬੇਨਤੀ ਪ੍ਰਵਾਨ ਕਰਕੇ ਜੋ ਬੀਬੀ ਜੀ ਖਿਲਾਫ ਜੋ ਇਹ ਨੋਟਿਸ ਜਾਰੀ ਕੀਤਾ ਗਿਆ ਉਹਨੂੰ ਬਿਨਾਂ ਸ਼ਰਤ ਜਿਹੜਾ ਉਸ ਨੂੰ ਵਾਪਸ ਲੈ ਲਿਆ ਜਾਵੇ ਪਾਤੇ ਸਾਰੇ ਸਿੱਖ ਸਮਾਜ ਦੇ ਅੰਦਰ ਔਰ ਸਿੱਖ ਸੰਗਤ ਦੇ ਅੰਦਰ ਆਪਸੀ ਭਾਈਚਾਰਾ ਜਿਹੜਾ ਕਾਇਮ ਰਹ ਸਕੇ ਔਰ ਅਸੀਂ ਸਾਰੇ ਫਿਰ ਦੁਬਾਰਾ ਅੱਜ ਜਥੇਦਾਰ ਸਾਹਿਬ ਨਾਲ ਦੀ ਸੇਤ ਠੀਕ ਨਹੀਂ ਆ ਸਾਰੇ ਇਹ ਵੀ ਕਾਮਨਾ ਕਰਨੇ ਆ ਕਿ ਉਹ ਗੁਰੂ ਮਹਾਰਾਜ ਗੁਰਦਾਸ ਹੈ ਤੁਨ ਗੁਰੂ ਰਾਮਦੇਵ ਜੀ ਜਗੇ ਕਿ ਉਹ ਜਲਦੀ ਸਿਹਤ ਜਾਂ ਬਹੋਂ ਔਰ ਬਹੁਤ ਵਧੀਆ ਫੈਸਲਾ ਲੈ ਕੇ ਸਿੱਖ ਸੰਗਤ ਦੇ ਵਿੱਚੋਂ ਇਹ ਦੁਬਾਰਾ ਪੂਰ ਕਰਨ ਇਹ ਨਾਲ ਲਫਜਾਂ ਦੇ ਨਾਲ ਸਾਡਾ ਸ਼ਾਰਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ